ਹਾਂਜੀ ਸਾਥੀ ਕਾਲੀ ਜੀਡੀਐਫਪੀਬੀ02 ਤੇ ਵੈਲਕਮ ਕਰਦੇ ਆ ਤੁਹਾਡੇ ਸਾਰੇ ਵੀਰਾਂ ਦਾ ਮੈਂ ਤੁਹਾਡਾ ਆਪਣਾ ਦਰਦੀਪ ਅੰਮ੍ਰਿਤਸਰੀਆ ਲਓ ਵੀਰ ਜੀ ਇੱਕ ਅੱਜ 우ਸਤਾਦੀ ਸ਼ਾਗਿਰਦੀ ਹੋਣ ਜਾ ਰਹੀ ਹੈ ਠੀਕ ਹੈ ਜੀ ਮੇਰਾ ਗੁਰਪਾਈ ਬਣਨ ਲੱਗਾ ਵਾ ਵੀਰ ਇੱਕ ਹੋਰ ਠੀਕ ਹੈ ਜੀ ਕਲਦੀਪ ਵੀਰ ਠੀਕ ਹੈ ਨਿਹੰਗ ਸਿੰਘ ਆਪਣੇ ਵੀਰ ਨੇ ਕਲਦੀਪ ਵੀਰ ਜੀ ਤੇ ਅੱਜ ਰੋਕੀ ਉਸਤਾਜੀ ਦੇ ਸ਼ਾਗਿਰਦ ਪਹਿਣਗੇ ਤੇ ਨਾਲ ਆਪਣੇ ਵੱਡੇ ਉਸਤਾਦ ਜੀ ਤੇ ਨਾਲ ਆਪਣੇ ਸੋਨੂੰ ਵੀਰ ਜੀ ਖਲੀਫਾ ਸਾਹਿਬ ਨਾਲ ਆਪਣੇ ਵੱਡੇ ਵੀਰ ਪਿੰਦਰ ਵੀਰ ਜੀ ਹੁਣੀ ਦੇ ਨਾਲ ਸਾਰੇ ਆਏ ਹੋਏ ਸੱਜਣ ਠੀਕ ਹੈ ਜੀ ਨਾਲ ਆਪਣੇ ਰਵੀ ਵੀਰ ਖਲੀਫਾ ਆ ਜਾਓ ਇਧਰ ਆਓ ਤੇ ਨਾਲ ਆਪਣੇ ਸਾਰੇ ਭਰਾ ਹਰਮਨ ਵੀਰ ਜਿਹੜੇ-ਜਿਹੜੇ ਵੀਰ ਆਪਣੇ ਨਾਲ ਨੇ ਸਾਰਿਆਂ ਨਾਲ ਮੁਲਾਕਾਤ ਮੈਂ ਤੁਹਾਡੀ ਕਰਾਈ ਦਿੱਤੀ ਆ ਤੇ ਆਓ ਕਰਦੇ ਆਂ ਉਸਤਾ ਜੀ ਨਾਲ ਗੱਲਬਾਤ ਤੇ ਉਸਤਾ ਦੀ ਸ਼ਕੀਰਦੀ ਦਾ ਸਮ ਜੁੜੇ ਰੇ ਆਪਣੀ ਵੀਡੀਓ ਦੇ ਨਾਲ ਆਓ ਲੈ ਚੱਲਦੇ ਆਂ ਉਹਨਾਂ ਦੇ ਕੋਲ ਜਾ ਜੀ ਆੜੇ ਵੱਡੇ ਉਸਤਾਦ ਜੀ ਮੋਢੀ ਸਤਿ ਸ਼੍ਰੀ ਅਕਾਲ ਉਸਤਾਦ ਜੀ ਪੈਰੀ ਪੰਨੇ ਆ ਜੀ ਸਤਿ ਸ਼੍ਰੀ ਅਕਾਲ ਜੀ ਜਿੰਦਾਬਾਦ ਤੇ ਰੋ ਇਧਰ ਆਪਣੇ ਰੋਕੀ ਉਸਤਾਦ ਜੀ ਚੁੰਨੀ ਵਾਲੇ ਸਤਿ ਸ਼੍ਰੀ ਅਕਾਲ ਉਸਤਾਦ ਜੀ ਪੈਰੀ ਪੰਨੇ ਆ ਜੀ ਇਹ ਆਪਣਾ ਵੀਰ ਠੀਕ ਹੈ ਜੀ ਗੁਲਦੀਪ ਵੀਰ ਜਿੱਦਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਵਾ ਨਿਹੰਗ ਸਿੰਘ ਵੀਰ ਹੁਣੀ ਆਪਣੇ ਗੌਰਪਾਈ ਬਣਨ ਜਾ ਰਹੇ ਨੇ ਅੱਜ ਇਧਰ ਆਪਣੇ ਚੈਂਪੀਅਨ ਅਸੂ ਆਲ ਅੰਮ੍ਰਿਤਸਰ ਚੈਂਪੀਅਨ ਤੁਹਾਨੂੰ ਵੀਰ ਜੀ ਦਾਣਾ ਮੰਡੀ ਵਾਲੇ ਖਲੀਫਾ ਸਾਹਿਬ ਮੇਰੇ ਵੱਡੇ ਬ੍ਰਦਰ ਠੀਕ ਹੈ ਜੀ ਇਧਰ ਆਪਣੇ ਇਹ ਆਪਣੇ ਵੱਡੇ ਵੀਰ ਜੀ ਪਿੰਦਰ ਵੀਰ ਜੀ ਹੁਣੀ ਠੀਕ ਹੈ ਜੀ ਇਧਰ ਆਪਣੇ ਸੋਨੂ ਭਾਈ ਪੂੜੀਆਂ ਵਾਲੇ ਇਧਰ ਆਪਣੇ ਗੰਗੇ ਵੀਰ ਜੀ ਹੁਣੀ ਠੀਕ ਹੈ ਜੀ ਇਧਰ ਰਵੀ ਵੀਰ ਆਪਣਾ ਖਲੀਫਾ ਸਾਹਿਬ ਠੀਕ ਹੈ ਜੀ ਨਾਲ ਸਾਰੇ ਵੀਰ ਇਧਰ ਆਪਣੇ ਹਰਮਨ ਵੀਰ ਜੀ ਹੁਣੀ ਇਧਰ ਦੁੱਲਾ ਵੀਰ ਆਪਣੇ ਨਾਲ ਨਾਲ ਆਪਣੇ ਬਾਬਾ ਜੀ ਜੱთა ਸਿੰਘ ਜੀ ਝੋਨਾ ਠੀਕ ਹੈ ਜੀ ਨਾਲ ਆਪਣੇ ਵੀਰ ਝੋਨਾ ਵੀਰ ਠੀਕ ਹੈ ਜੀ ਸਾਰੇ ਵੀਰਾਂ ਦੀ ਮੌਜੂਦਗੀ ਦੇ ਵਿੱਚ ਅੱਜ ਉਸਤਾਦਿਸ਼ਕਿਰਤੀ ਕਰਨ ਜਾ ਰਹੇ ਨੇ ਠੀਕ ਹੈ ਜੀ ਹਾਂਜੀ ਕਲਦੀਪ ਵੀਰ ਜੀ ਲੋ ਜੀ ਉਸਤਾਦ ਧਾਰਨ ਕਰ ਲਿਆ ਜੀ ਠੀਕ ਹੈ ਜੀ ਅੱਜ ਤੋਂ ਬਾਅਦ ਜਿੰਨੀ ਵੀ ਜ਼ਿੰਮੇਵਾਰੀ ਆ ਠੀਕ ਹੈ ਜੀ ਸਾਡੀ ਪਾਰਟੀ ਦੀ ਉਸਤਾਦ ਜੀ ਦੀ ਜੋ ਵੀ ਬਾਜ਼ੀਆਂ ਦਾ ਲੈਣ ਦੇਣਾ ਹੋਊਗਾ ਸਾਡੀ ਜ਼ਿੰਮੇਵਾਰੀ ਹੋਊਗੀ ਜੀ ਲੋ ਜੀ ਮੂੰਹ ਮਿੱਠਾ ਕਰਾਤਾ ਜੀ ਕਲਦੀਪ ਵੀਰ ਨੂੰ ਰੋਕੀ ਉਸਤਾਦ ਜੀ ਨੂੰ ਤੇ ਵੱਡੇ ਉਸਤਾਦ ਜੀ ਨੂੰ ਤੇ ਆਪਣੇ ਮਲਕ ਸੁਫিয়ান ਜੀ ਲਾਹੌਰ ਤੋਂ ਉਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਆ ਜੀ ਆਪਣੀ ਦੱਫ ਦੇ ਵਿੱਚ ਵਾਧਾ ਆ ਠੀਕ ਹੈ ਜੀ ਆਪਣੀ ਸਾਰੀ ਦੱਫ ਨੂੰ ਬਹੁਤ-ਬਹੁਤ ਮੁਬਾਰਕਾਂ ਆ ਜੀ ਹਾਂਜੀ ਸੱਚ ਕਾਲ ਜੀ ਹਾਂਜੀ ਸੱਚ ਕਾਲ ਤੋਂ ਬਾਅਦ ਕੁਲਦੀਪ ਵੀਰ ਆਪਣੇ ਗਰੁੱਪ ਦਾ ਹਿੱਸਾ ਆਪਣਾ ਭਰਾ ਵਾ ਬਾਜਵਾ ਗਰੁੱਪ ਦਾ ਜੋ ਵੀ ਦੀ ਬਾਜੀਆਂ ਦੀ ਜਾਂ ਕੋਈ ਵੀ ਜ਼ਿੰਮੇਵਾਰੀ ਹੋਏਗੀ ਉਹ ਸਾਰੇ ਬਾਜਵਾ ਗਰੁੱਪ ਦੀ ਹੋਏਗੀ ਹਾਲ ਬਾਜਵਾ ਠੀਕ ਹੋ ਗਿਆ ਜੀ ਲੋ ਜੀ ਜ਼ਿੰਮੇਵਾਰੀ ਉਸਤਾਦ ਜੀ ਹੁਣਾਂ ਲੈ ਲਈ ਹੈ ਜਿੱਦਾਂ ਕਿ ਮੈਂ ਵੀ ਦੱਸਤਾ ਸੀ ਤੁਹਾਨੂੰ ਠੀਕ ਹੈ ਜੀ ਇੱਧਰ ਆਪਣੇ ਵੱਡੇ ਉਸਤਾਦ ਜੀ ਦਾਦਾ ਸਾਹਿਬ ਜੀ ਹਾਂਜੀ ਉਸਤਾਦ ਜੀ ਦੋ ਬੋਲ ਇਹ ਹੀ ਹੈ ਜੀ ਇਹਨਾਂ ਨੂੰ ਅਗਾਹ ਕਰਦੇ ਆਂ ਕਿ ਉਸਤਾਦੀ ਚ ਗੱਲ ਦੀ ਚਾਏ ਨੇ ਸਿਰਫ ਇੱਕ ਇਹ ਦੋ ਚੀਜ਼ਾਂ ਹੀ ਹੁੰਦੀਆਂ ਜਿਹੜੀਆਂ ਆਮ ਤੌਰ 'ਤੇ ਜ਼ਹਿਨ 'ਚ ਰੱਖਣੀਆਂ ਜ਼ਰੂਰੀ ਹੁੰਦੀਆਂ ਕਿਤੇ ਸਾਰੇ ਉਸਤਾਦਾਂ ਦੇ ਚਾਹੇ ਮੁਖਾਲਫ ਨੇ ਚਾਹੇ ਆਪਣੇ ਸਾਰਿਆਂ ਦਾ ਇੱਜ਼ਤ ਮਾਨ ਸਤਕਾਰ ਜਿਹੜਾ ਉਹ ਨਹੀਂ ਕਰਨਾ ਜਿੰਨਾ ਕਿ ਆਪਣੇ ਉਸਤਾਦ ਦਾ ਸਤਕਾਰ ਕਰੀਦਾ ਕੋਈ ਵੀ ਬਾਜੀ ਲਾਣੀ ਹੈ ਕੋਈ ਵੀ ਆਪਾਂ ਟੂਰਨਾਮੈਂਟ ਚ ਜਾ ਰੂਣਾ ਹੈ ਤਾਂ ਕਿਸੇ ਨਾਲ ਬਹਿਸ ਬਾਜੀ ਚ ਭੈਣ ਦੀ ਜ਼ਰੂਰਤ ਨਹੀਂ ਅਸੀਂ ਸਮਝਦੇ ਔਰ ਨਾ ਹੀ ਪਹਿਣਾ ਕਿਉਂਕਿ ਜਦੋਂ ਅਸੀਂ ਬਹਿਸ ਕਰਦੇ ਆ ਬੋਲ ਟਬੋਲ ਮੂੰਹੋਂ ਨਿਕਲ ਜਾਂਦੇ ਆ ਜਿਹੜੇ ਕਿ ਬਾਅਦ ਦੇ ਵਿੱਚ ਅਸੀਂ ਸ਼ਰਮਸਾਰ ਹੋਈਦਾ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਪਰਹੇਜ਼ ਰੱਖਣਾ ਅੱਛਾ ਸ਼ੋਅ ਕਰਨਾ ਤੇ ਘੱਟ ਕਰ ਲੋ ਪਰ ਅੱਛਾ ਸ਼ੋਅ ਕਰੋ ਔਰ ਕਿਸੇ ਦੀ ਵੀ ਜੜੀ ਆ ਨਾ ਦਿਲ ਹਜ਼ਾਰੀ ਨਹੀਂ ਕਰਨੀ ਇਹੀ ਸਾਡੀਆਂ ਨਾਲ ਨੂੰ ਥੋੜੀ ਜਿਹੀ ਦੇਣਤੀ ਹੈ ਇਹ ਬੇਨਤੀ ਕਬੂਲ ਕਰਨ ਤੇ ਆਪਣੀ ਜਿਹੜਾ ਗਰੁੱਪ ਹੈ ਇਹਦੇ ਨਾਲ ਵਫਾਦਾਰੀ ਜਿਹੜੀ ਹੈ ਹਮੇਸ਼ਾ ਰੱਖਿਓ ਇਹ ਸਾਡੀ ਗੁਜ਼ਾਰਸ਼ ਹੈ ਤੁਹਾਨੂੰ ਜਿੱਥੇ ਕਿਤੇ ਤੁਹਾਨੂੰ ਲੱਗੇ ਕਿ ਉਸਤਾਦ ਹੋਰਾਂ ਨੇ ਕੋਈ ਗਲਤੀ ਕੀਤੀ ਹੈ ਕੋਈ ਗਲਤ ਹੋ ਗਈ ਹੈ ਗੱਲ ਤੇ ਉਹ ਤੁਸੀਂ ਬੈਠ ਕੇ ਆਪਸ ਵਿੱਚ ਉਸਤਾਦ ਸਿੰਘ ਜਿਹੜਾ ਉਹਦਾ ਮਸਲੇ ਦਾ ਹੱਲ ਕੱਢ ਲੈਣਾ ਤਾਂ ਕਿ ਇਹ ਘਰ ਦੀ ਗੱਲ ਜਿਹੜੀ ਹੈ ਘਰ ਦੇ ਵਿੱਚ ਹੀ ਰਹੇ ਤੇ ਅੱਛੀ ਤਰ੍ਹਾਂ ਜਿਹੜਾ ਹੈ ਸਾਰਾ ਜਿਹੜਾ ਤੁਹਾਡਾ ਮੇਲ ਹੈ ਗੁਰੂ ਮਹਾਰਾਜਿਆਂ ਨੂੰ ਚੜ੍ਹਦੀਆਂ ਕਲਾ ਚ ਰੱਖਣ ਹਲੋ ਜੀ ਕਰੋ ਜੀ ਹਲੋ ਜੀ ਵੱਡੇ ਉਸਤਾਜ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ ਸ੍ਰੀ ਸਾਹਿਬ ਸੋਨਿਆ ਸਾਸਤਰੀਆਂ ਕਾਲ ਲੋ ਜੀ ਸ੍ਰੀ ਸਾਹਿਬ ਦੇ ਕੇ ਉਸਤਾਜ ਜੀ ਹੁਣਾਂ ਨੂੰ ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਦਾਦਾ ਉਸਤਾਜ ਜੀ ਨੂੰ ਹਲੋ ਜੀ ਰੁਕੀ ਉਸਤਾਜ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਠੀਕ ਹੈ ਜੀ। ਨਾ ਕੋਈ ਤੇ ਇਹਨੂੰ ਮੁੰਡਾ ਕੋਲੋਂ। ਇਹ ਡੋਨਾ ਹੀ। ਲੈ ਤੈਨੂੰ ਆਵਾਜ਼ ਦਊਂਗਾ। ਹਲੋ ਜੀ ਦੁੱਲੇ ਵੀਰ ਜੀ ਆਪਣੇ ਬ੍ਰਦਰ ਠੀਕ ਹੈ ਜੀ ਇਹ ਵੀ ਅੱਜ ਸ਼ਗਿਰਦ ਹੋਣ ਜਾ ਰਹੇ ਨੇ ਤੇ ਆਪਣੀ ਪਾਰਟੀ ਦੇ ਵਿੱਚ ਵਾਧਾ ਹੋਣ ਜਾ ਰਿਹਾ ਵਾ ਜੀ। ਆਪਣੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾ ਹੋਣ ਜੀ। ਦੋ ਸ਼ਗਿਰਦ ਹੋਏ ਨੇ ਆਪਣੇ ਰੋਕੀ ਉਸਤਾਦ ਜੀ ਹੁਣਾਂ ਦੇ ਠੀਕ ਹੈ ਜੀ ਤੇ ਵੱਡੇ ਉਸਤਾਦ ਜੀ ਹੁਣਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਹਾਂਜੀ ਭਾਜੀ ਆ ਲੋ ਜੀ ਸ਼ਗਿਰਦ ਹੋ ਗਿਆ ਇਹ ਦੁਲਾਵੀਰ ਵੀ ਆਪਣਾ ਇਹ ਆਪਣੇ ਕਲਦੀਪ ਵੀਰ ਜੀ ਦੇ ਛੋਟੇ ਬ੍ਰਦਰ ਠੀਕ ਹੈ ਜੀ ਕਰਾ ਉਸਤਾਦ ਜੀ ਮੂੰਹ ਮਿਠਾ ਜੀ ਆ ਲੋ ਜੀ ਦੁਲੇ ਵੀਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਕਿਉਂਕਿ ਉਸਤਾਦ ਜੀ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਹਲੋ ਜੀ ਮੂੰਹ ਮਿੱਠਾ ਕਰਾਓ ਜੀ ਸਾਰਿਆਂ ਦਾ ਜੀ ਬੜੋ ਮੂੰਹ ਮਿੱਠਾ ਕਰਦੇ ਸਾਰੇ ਆਪਣੇ ਪਿਛੇ ਫੜਾ ਚੱਲ ਉੱਥੇ ਕੋਈ ਬੜਾ ਇਹ ਬਚਾ ਹਲੋ ਜੀ ਮੂੰਹ ਮਿੱਠਾ ਕਰਦੇ ਸਾਰੇ ਵੀਰ ਇਧਰ ਚਾਹ ਪਾਣੀ ਦਾ ਅਰੇਂਜਮੈਂਟ ਕੀਤਾ ਜੀ ਆਪਣੇ ਭਰਾਵਾਂ ਨੇ ਠੀਕ ਹੈ ਜੀ ਚਲੋ ਬਾਬਾ ਜੀ ਚਲੋ ਬਾਬਾ ਜੀ ਸੋਨਿਆ ਸਾਸਰੀਆਂ ਕਾਲਾ ਲੋ ਜੀ ਆਪਣੇ ਸੋਨੂ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ ਲੋ ਜੀ ਰਵੀ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ ਠੀਕ ਹੈ ਜੀ ਹਲੋ ਜੀ ਪਿੰਦਰ ਵੀਰ ਜੀ ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਸੋਨਿਆ ਸਾਸਰੀਆਂ ਹੋਈ ਆਪਣਾ ਮਾਨ ਸਨਮਾਨ ਕਰਦੇ ਪਰਾ ਹੋਣ ਠੀਕ ਹੈ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਪਾਰਟੀ ਤੇ ਹੁੰਦੀਆਂ ਵੀਰ ਹੋਣਾ ਠੀਕ ਹੈ ਜੀ ਤੇ ਅੱਜ ਤੋਂ ਜਿੱਦਾਂ ਕੀ ਚਾਹੀਂ ਦਿੰਦਾ ਵਾ ਉਸਤਾਦੀ ਹੋਣਾ ਨੇ ਵੀ ਸਾਰੀ ਜ਼ਿੰਮੇਵਾਰੀ ਸਾਡੀ ਹੈ ਠੀਕ ਹੈ ਜੀ ਕਿਉਂ ਵੀ ਬਾਝੁਣਾ ਲੈਣ ਨਹੀਂ ਲਹੂਗਾ ਸਾਰਾ ਸਾਡਾ ਹੀ ਹੋਊਗਾ ਤੇ ਅੱਜ ਤੋਂ ਸਾਰੀ ਜ਼ਿੰਮੇਵਾਰੀ ਸਾਡੀ ਪਾਰਟੀ ਦੀ ਹੈ ਠੀਕ ਹੈ ਜੀ ਹਲੋ ਜੀ ਸੋਨੂੰ ਵੀਰ ਜੀ ਕੁੜੀਆਂ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਆਸਰੀਆ ਹਾਲ ਆ ਗੰਗੂ ਵੀਰ ਜੀ ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਠੀਕ ਹੈ ਜੀ ਆਹ ਲੋ ਜੀ ਹਰਮਨ ਵੀਰ ਆਪਣਾ ਸੁਲਤਾਨਪੁਰ ਵਾਲਾ ਠੀਕ ਹੈ ਜੀ ਉਹਦਾ ਮਾਨ ਸਨਮਾਨ ਕਰਦੇ ਹੋਏ ਆਹ ਲੋ ਜੀ ਭੁਵੀਸ਼ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ ਦੀ ਆ ਆ ਜਾ ਆ ਜਾ ਆ ਜਾ ਆ ਆਹ ਬੋਟ ਦੇ ਨੂੰ ਆਹੋ ਸਾਨੂੰ ਲੈਣਾ ਹੀ ਆ ਲੋ ਜੀ ਇਹ ਛੋਨੇ ਵੀਰ ਦਾ ਮਾਨ ਸਲਮਾਨ ਕਰਦੇ ਹੋਏ ਜੀ ਕਿਹੜਾ ਰਹਿ ਗਿਆ ਆ ਲੋ ਜੀ ਛੋਲੇ ਵੀਰ ਜੀ ਨਾਲ ਮਾਨ ਸਲਮਾਨ ਕਰਦੇ ਹੋਏ ਜੀ ਇੱਕ ਦਿਨ ਕਿਹੜਾ ਰਹਿ ਗਿਆ ਆ ਲੋ ਜੀ ਵੀਰ ਦਾ ਮਾਨ ਸਲਮਾਨ ਕਰਦੇ ਹੋਏ ਜੀ ਹਾਲੋ ਜੀ ਰੋਕੀ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ ਰੋਕੀ ਉਸਤਾਦ ਜੀ ਮਾਨ ਸਨਮਾਨ ਕਰਦੇ ਹੋਏ ਕੁਲਦੀਪ ਵੀਰ ਦਾ ਉਹਨਾਂ ਦਾ ਬਾਬਾ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ ਦੁੱਲੇ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ ਆ ਜਾ ਆ ਜਾ ਤੂੰ ਆ ਜਾ ਤੂੰ ਆ ਜਾ ਲੈ ਆ ਲੈ ਹਾਂ ਬੋਲੋ ਹਲੋ ਜੀ ਨਿੱਕੇ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਰੋਕੀ ਉਸਤਾਦ ਜੀ ਨੂੰ ਅਨ ਨਿੱਕੇ ਪਟੰਗੀ ਦਾ ਮਾਨ ਸਨਮਾਨ ਕਰਦੇ ਹੋਏ ਜੀ ਹਾਂ ਜੀ ਆਏ ਹੋਏ ਜੀ ਆਇਓ ਕਮੋੜੇ ਆ ਜਾਓ ਵੀ ਸਾਰੇ ਆ ਜਾਓ ਲੋ ਜੀ ਅਗਲੀ ਵੀਡੀਓ ਚ ਜਲਦ ਮਿਲਦੇ ਹਾਂ ਤਦ ਤੱਕ ਲਈ ਧੰਨਵਾਦ ਸ਼ੁਕਰੀਆ ਸਤਿ ਸ਼੍ਰੀ ਅਕਾਲ